ਓਏ ਜਿਉਂਦਾ ਵਾਲੇ ਨੂੰ ਢਾਹ ਕੇ ਥਾਪੀ ਮਾਰੀ ਐ।
ਉਹ ਥਾਪੀ ਕਾਹਨੂੰ ਮਾਰੀਆਂ, ਮੂਰੇ ਹੋ ਕੇ ਬੋਲੇ ਸੋਹਣਿਆ। ਹਾਏ ਓਏ, ਆਏ ਹਾਏ ਓਏ, ਸੱਜਰੇ ਸ਼ਰੀਕ ਤੇਰੇ ਬਣ ਕੇ ਤੀਹ ਹਜ਼ਾਰ ਦੇ ਨਾਲ ਮਿੱਤਰ ਬੈਠਿਆ ਤੇਰੇ।
ਓਏ ਤਪੇ ਵਾਲੇ ਓਏ ਪਰ ਆ ਓਏ ਪਰ ਪਹਿਲੀ ਰੇਡ ਓਏ ਜਿਉਂਦਾ ਵਾਲਾ ਸੰਦੀਪ ਤਿਆਰ ਬਰ ਤਿਆਰ ਹੈ। ਜਾਫੀ ਚਾਰ, ਇਹ ਉਹ ਟੀਮ ਹੈ ਜਿਹੜੇ ਪਹਿਲਾਂ ਤਪੇ ਵਾਲੇ ਘਰੇ ਭੇਜਿਆ ਟਾਈਮ ਨਾਲ, ਇਹ ਉਹ ਟੀਮ ਹੈ ਗੁਰੂਸਰ ਦੀ। ਉਧਰ ਵੱਡਾ ਮਾਣ, ਓਏ ਵੱਡਾ ਪਿਆਰ ਗੁਲਾਬ ਸਿੱਧੂ, ਓਏ ਕੁਲਵੀਰ ਬਾਈ, ਨਾਲ ਗੁਰਮੀਤ ਰੋਡ ਐਮਸੀ, ਨਾਲ ਸਾਡਾ ਚਰਨਜੀਤ ਪੁਰਬਾ ਵੱਡੇ ਬਾਈ, ਇਹਦਾ ਧੰਨਵਾਦ ਹੈ। ਓਏ ਵੱਡਾ ਮਾਣ ਵੱਡਾ ਪਿਆਰ। ਪਰ ਕਹਿੰਦੇ ਕਾਕਾ ਨੌਜਵਾਨ ਹਵਾ ਨੂੰ ਗੰਢਾ ਦਿੰਦਾ ਤੁਰਿਆ ਆਉਂਦਾ ਕਿ ਸਾਡੇ ਬਾਰੇ ਦਿਲ ਵਿੱਚ ਰੱਖੀ ਨਾ ਭੁਲੇਖਾ, ਓਏ ਰੋਲ ਦਿੱਤੇ ਇੱਥੇ ਅਸੀਂ।
ਆਓ ਖਰੇ ਦੇ ਖਰੇ ਰੋਲ ਦਿੱਤੇ ਅਸੀਂ ਇੱਥੇ ਖਰੇ ਦੇ ਖਰੇ। ਬਹੁਤ ਧੰਨਵਾਦ ਆ ਸਾਡੇ ਵੀਰਾਂ ਦਾ, ਵੱਡਾ ਸਤਿਕਾਰ ਹੈ। ਸਾਡੇ ਬਾਰੇ ਮਨ ਵਿੱਚ ਰੱਖੀ ਨਾ ਭੁਲੇਖਾ, ਰੋਲ ਦਿੱਤੇ ਅਸੀਂ ਇੱਥੇ ਖਰੇ ਦੇ ਖਰੇ। ਜਿਉਂਦਾਂ ਦੀ ਟੀਮ ਘੁਣਸਾਂ ਵਾਲੇ ਪਾਸੇ ਆ, ਜਿਸ ਪਿੰਡ ਦਾ ਗੇਜੇ ਦੀਆਂ ਗੱਲਾਂ, ਤੇ ਤਪਾ ਮੰਡੀ ਵਾਲੇ ਪਾਸੇ ਗੁਰੂ ਸਰੀਏ ਆ। ਆਹ ਮੁੰਡਿਆਂ ਨੇ ਪਹਿਲੇ ਮੈਚ ਵੀ ਕਹਿੰਦੇ ਕਮਾਲ ਕਰਤੀ ਸੀ। ਨਾਲ ਮੈਂ ਦੇਖਦਾ ਵੱਡਾ ਸਤਿਕਾਰ, ਜਿਹੜੇ ਪਲੇਅਰ ਵੀਰ ਬਣ ਕੇ ਨਾ ਤਾਂ ਰੇਡਾਂ ਪਾਉਂਦੇ ਆ, ਨਾ ਜੱਫਾ ਲਾਉਂਦੇ ਆ, ਕੱਲੇ ਹੀ ਰੌਲਾ ਪਾਉਂਦੇ ਆ, ਬਹਿ ਜਾਓ ਵੀਰ ਬਣ ਕੇ, ਪਿੱਛੇ ਹੋ ਜਾਓ। ਭਰਾਵਾਂ ਨੂੰ ਬੇਨਤੀ ਹੈ, ਲੋਕਾਂ ਨੂੰ ਕਬੱਡੀ ਦਾ ਸਵਾਦ ਲੈਣ ਦੇ। ਆਓ ਬੈਠਿਆ ਮੇਰੇ ਵੀਰ ਕਬੱਡੀ ਪਾਉਣ ਦੇ ਲਈ, ਜਿਵੇਂ ਪਹਿਲਾਂ ਦੇਖਿਆ ਵੀ ਇਧਰ ਕਹਿੰਦੇ ਘੈਂਟ ਵਰਗਿਆਂ ਦੀਆਂ ਗੱਲਾਂ, ਨਾਲ ਕਰਨੀ ਵਰਗਿਆ। ਜਿਉਂਦਾ ਵਾਲੇ ਸੰਦੀਪ ਨੂੰ ਅੱਜ ਮੋਟਰਸਾਈਕਲ ਮਿਲਣਾ।
ਓਏ ਕਿਸੇ ਗੱਲ ਕਰਕੇ ਦਿੱਤਾ ਜਾਣਾ ਜਿਉਂਦਾ ਵਾਲੇ ਨੂੰ ਅੱਜ ਮੋਟਰਸਾਈਕਲ, ਕਿਸੇ ਗੱਲ ਕਰਕੇ ਦਿੱਤਾ ਜਾਣਾ। ਪਰ ਜਿਹੜਾ ਵੀ ਰੌਲਾ ਪ੍ਰਗਟਾ ਆਪਾਂ ਉਹਦਾ ਜਲਦੀ ਫੈਸਲਾ ਕਰ ਲਈਏ ਮੇਰਾ ਵੀਰ, ਜਿਹੜਾ ਵੀ ਰੌਲਾ ਜਲਦੀ ਫੈਸਲਾ ਕਰ ਲਈਏ, ਕਿਉਂਕਿ ਲੋਕ ਸਾਡੇ ਤੋਂ ਵੀ ਕਾਹਲੇ ਆ ਵੀ ਅਸੀਂ ਟਾਈਮ ਨਾਲ ਵੇਖ ਲਈਏ। ਆਲਟੋ ਉਹ ਜਾਂਦੀ ਹੈ ਕਿੱਧਰ ਨੂੰ ਐ? ਆ ਕਹਿੰਦੇ ਚਾਲੀ ਮੁਕਤਿਆਂ ਦੀ ਧਰਤੀ ਤੋਂ ਚੱਲ ਕੇ ਆਇਆ, ਇਹਦਾ ਗੁਰੂਸਰ ਪਿੰਡ ਆ। ਉਹ ਕਹਿੰਦੇ ਘੋੜਾ ਕਬੱਡੀ ਪਾ ਰਿਹਾ ਕਿਸਾਨ ਸਟੀਲ ਪਟਿਆਲੇ ਵਾਲਾ, ਬੱਗੀ ਬੜਾ ਮਾਣ ਕਰਦਾ। ਉਹ ਪੋਜੇ ਵਾਲੀ ਅਵਤਾਰ, ਉਹ ਪੁੱਤਾਂ ਤੋਂ ਵੱਧ ਪਿਆਰ ਕਰਦੇ ਆ ਨੌਜਵਾਨ ਨੂੰ। ਪਰ ਸਾਹਮਣੇ ਕਬੱਡੀ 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 ਕਬੱਡੀ, ਏ ਉਹ ਘੋੜਾ ਘੋੜਾ ਘੋੜਾ, ਉਹ ਘੋੜਾ ਗੁਰੂ ਸਰੀਆ, ਉਹ ਘੋੜਾ ਗੁਰੂ ਸਰੀਆ ਇੱਕ ਚੋਟੀ ਦਾ ਨੰਬਰ ਜੋੜ ਗਿਆ। ਸੰਦੀਪ ਆ ਗਿਆ।
ਆਓ ਸੰਦੀਪ ਆ ਗਿਆ ਸੰਦੀਪ। ਇਹਨੂੰ ਕਹਿੰਦੇ ਵੀ ਮੁੰਡੇ ਨੂੰ ਜਿਉਂਦਾ ਵਾਲਾ ਗਵਾਂਢੀ ਪਿੰਡ ਪਿੱਥੋਂ ਦੇ ਲਾਗਲੇ ਜਿਉਂਦਾ ਤੇ ਜੈਤ ਪਟਿਆਲਾ ਕੀਪਾ ਬਾਕਸਰ ਹੈ, ਫੋਰ ਬਾਈ ਫੋਰ ਕਹਿੰਦੇ ਪ੍ਰਮੋਟਰ ਹੈ, ਉਹਨਾਂ ਦੇ ਪਿੰਡਾਂ ਦਾ ਏਰੀਆ ਨੌਜਵਾਨ ਆ। ਕਹਿੰਦੇ ਵੀ ਸੰਦੀਪ ਸਿੰਘ ਨੰਬਰ ਜਿਹੜਾ ਜੋੜਦਾ ਹੋਇਆ। ਉਧਰ ਵੱਡੇ ਸਤਕਾਰ ਸਤਨਾਮ ਧੂਰਕੋਟ, ਉਹਨਾਂ ਦੀ ਪੂਰੀ ਟੀਮ ਦਾ ਸਤਕਾਰ ਹੋ ਰਿਹਾ। ਜਾਦੇ ਵਰਗੇ ਵੀਰ ਵੱਡੇ ਸਾਡੇ ਭਰਾ ਵੱਡੀ ਦੇ ਨਾਲ ਸਤਨਾਮ ਵਰਗੇ ਮਲੋ ਇਕਹੱਤਰ ਸੌ ਅੱਜ ਦੇ ਕਬੱਡੀ ਕੱਪ ਲਈ ਉਹਨਾਂ ਦੇ ਪੂਰੇ ਯਾਰਾਂ ਦੋਸਤਾਂ ਦਾ ਵਿੱਕੀ ਵਰਗੇ ਦਾ ਸਨਮਾਨ ਜਿਹੜਾ ਹੋ ਰਿਹਾ। ਸੇਖੇ ਵਾਲੇ ਕਹਿੰਦੇ ਕਾਕੇ ਨੇ ਕਬੱਡੀ ਪਾਤੀ ਹੈ, ਜਿਉਂਦਾ ਵਾਲੇ ਜਾਫੀ ਨੇ, ਉਹ ਕਹਿੰਦੇ ਫੌਜੀ ਖੇਡਦਾ। ਦੇਖੋ ਕਾਲਿਆ, ਦੇਖ ਤਾਰੀ, ਆਓ ਟੱਕਰ ਹੁੰਦੀ ਹੋਈ ਤੇ ਨੰਬਰ ਕਹਿੰਦੇ ਸੇਖੇ ਵਾਲਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਜਿੱਥੇ ਮੇਰੇ ਮਿੱਤਰੋ ਅਗਲੀਆਂ ਟੀਮਾਂ ਨੂੰ ਉਹ ਵੀ ਕਿਰਪਾ ਕਰਕੇ ਰੈਡੀ ਰਹਿਣ, ਜਿਹੜਾ ਮੈਚ ਲੱਗਣਾ ਰਾਮਨਗਰ ਤੇ ਮਹਿਲ ਕਲਾਂ, ਉਹ ਵੀ ਤਿਆਰ ਰਹਿਣ। ਕਬੱਡੀ ਪੈ ਗਈ ਆ ਵੱਡੇ ਵੀਰੋ।
ਆਓ ਸਾਹਮਣੇ ਕਹਿੰਦੇ ਕਬੱਡੀ ਪੈ ਗਈ ਹੈ, ਸਾਹਮਣੇ ਕਬੱਡੀ ਪੈ ਗਈ ਹੈ। ਇਹ ਸੁੱਖੀ ਹੈ, ਇਹ ਵੀ ਦਾ ਪੇਚਾਂ ਵਾਲੀ ਪਟਾਰੀ ਹੈ ਮੇਰੇ ਮਿੱਤਰੋ, ਪਰ ਪੈਂਦੀ ਰੇਡ। ਉਧਰ ਗੁਲਾਬ ਸਿੱਧੂ, ਕੁਲਵੀਰ ਦਰਾੜ, ਗੁਰਮੀਤ ਰੋਡ ਐਮਸੀ ਔਰ ਚਰਨਜੀਤ ਬਾਈ ਵੱਲੋਂ ਘੋੜੇ ਦੀ ਆ ਕਬੱਡੀ ਦੋ ਸੌ ਦੀ, ਘੋੜੇ ਦੀ ਆ ਰੇਡ।
ਹਾਂ, ਦੋ ਸੌ ਦੋ ਸੌ ਰੁਪਏ ਦੀ ਕਬੱਡੀ ਪੈ ਗਈ ਆ, ਦੋ ਸੌ ਰੁਪਏ ਦੀ ਕਬੱਡੀ ਪੈ ਗਈ ਆ। ਆਹ ਖੋਖਰ ਵਾਲਿਆ ਫੌਜੀਆ ਮੱਧ ਮੁੰਡੇ ਨੂੰ ਰੋਕ ਸਕਦਾ। ਇਹ ਕਹਿੰਦੇ ਖੋਖਰ ਪਿੰਡ ਵਾਲਾ ਫੌਜੀ ਹੈ ਜਿਹੜਾ ਜਿਉਂਦਾ ਲਈ ਖੇਡਦਾ। ਇੱਕ ਪਾਸੇ ਗੁਰੂ ਸਰੀਆ ਘੋੜਾ ਘੋੜਾ ਘੋੜਾ, ਆਹ ਘੋੜੇ ਨਾਲ ਟੱਕਰ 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 ਟੱਕਰ, ਆਹ ਟੱਕਰ। ਮੈਨੂੰ ਲੱਗਦਾ ਸੀ ਲਵੀ, ਆਏ ਹਾਏ, ਆਓ ਚਾਕੋ ਬਗਾਨੇ ਨੇ ਤੇਰੇ ਘੋੜੇ ਤੇ ਖਰਖਰਾ ਫੇਰਤਾ ਓਏ, ਆਓ ਖਰਖਰਾ ਫੇਰਤਾ ਓਏ, ਆਓ ਘੋੜਾ ਫੜਿਆ ਗਿਆ। ਸਤਿਗੁਰ ਬਾਈ ਦਾ ਬਹੁਤ ਧੰਨਵਾਦ, ਪੂਰੀ ਟੀਮ ਦਾ, ਵਿੱਕੀ ਵਰਗੇ ਵੀਰਾਂ ਦਾ, ਜਾਤੇ ਵਰਗੇ ਵੀਰ ਇਕਹੱਤਰ ਸੌ ਰੁਪਏ ਅੱਜ ਦੇ ਕਬੱਡੀ ਕੱਪ ਲਈ ਆਇਆ। ਆਓ ਕਬੱਡੀ ਪਾਉਣ ਲਈ ਸੰਦੀਪ ਆ ਗਿਆ ਛੋਟੇ ਵੀਰ।
ਆਓ ਸੰਦੀਪ ਕਹਿੰਦੇ ਜਿਉਂਦਾ ਵਾਲਾ ਕਬੱਡੀ ਪਾ ਰਿਹਾ, ਜਾਫੀ ਚਾਰਾਂ ਤੋਂ ਤਿੰਨ ਹੋ ਗਿਆ। ਓ ਜਖੇਪਲ ਵਾਲਿਆ, ਓ ਜਖੇਪਲ ਵਾਲਿਆ, ਓ ਜਖੇਪਲ ਵਾਲਿਆ, ਕਰ ਕੁਝ ਨਾ ਕੁਝ, ਓ ਜਖੇਪਲ ਵਾਲਿਆ, ਏ ਆ ਚੱਕ ਓ ਤਪੇ ਵਾਲਿਓ, ਓਏ ਆਉਂਦਾ ਸਵਾਦ,
ਓਹੋ, ਇਹ ਆਉਂਦਾ ਸਵਾਦ। ਆਓ
ਓ ਤਪੇ ਤੇ ਪੜਾਕੇ, ਤਪੇ ਤੇ ਪੜਾਕੇ, ਪਰ ਸਾਹਮਣੇ ਕਬੱਡੀ ਕਬੱਡੀ ਕਬੱਡੀ।
ਉਹ ਕਲੀ ਵਾਲੇ ਨੂੰ ਬੇਨਤੀ ਆ ਬਾਈ ਆਣ ਕੇ ਹੁਣ ਚਿੱਟੀ ਕਲੀ ਪਾ ਦੇ, ਢੇਰੀਆਂ ਤੇ ਲਾਲ ਦਾ ਟਾਈਮ ਨਹੀਂ ਹੁਣ, ਲਾਲ ਬੰਦੇ ਨੂੰ ਉਲਝਾ ਦਿੰਦੀ ਐ। ਹੁਣ ਚਿੱਟੀ ਪਾ ਦੇ ਕਿਉਂ ਡਿੱਪੀ ਪੰਡਤ, ਇਹ ਮੈਂ ਪਹਿਲਾਂ ਦੱਸਦਾ। ਆਓ ਕਬੱਡੀ ਪਾਉਣ ਦੇ ਲਈ ਜਿੱਥੇ ਮੇਰੇ ਮਿੱਤਰੋ, ਕਿਉਂਕਿ ਜਿਉਂਦਾ ਵਾਲੇ ਮੁੰਡਿਆਂ ਨੇ ਅੱਜ ਵੱਡੀ ਟੀਮ ਬਣਾਈ ਹੈ। ਇੱਕ ਪਾਸੇ ਬਾਜੇ ਖਾਨੇ ਵਾਲਾ ਸੰਦੀਪ ਹੈ, ਟੱਕਰ ਹੋ ਗਈ ਹੈ, ਮੇਲਾ ਤਪੇ ਦਾ ਟੱਕਰ ਹੋ ਗਈ ਹੈ। ਆਓ ਬੱਲੇ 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 ਬੱਲੇ, ਨਾਲੇ ਕਹਿੰਦੇ ਗੁਰੂ ਸਰੀਏ ਜੱਫਾ ਲਾਉਂਦੇ ਆ, ਨਾਲੇ ਆਲਟੋ ਗੱਡੀਆਂ ਕੰਨੀ ਝਾਕਦੇ ਆ।
ਉਹ ਨਾਲੇ ਕਹਿੰਦੇ ਆਲਟੋ ਗੱਡੀਆਂ ਨਹੀਂ ਝਾਕਦੇ ਆ, ਇਹ ਸਾਰਾ ਰੌਲਾ ਓਏ ਆਲਟੋ ਦਾ, ਇਹ ਆਲਟੋ ਕਰਕੇ ਥਪੜੋ ਥਪੜੀ ਐ, ਇਹ ਆਲਟੋ ਦਾ ਕਹਿੰਦੇ ਰੌਲਾ, ਪਰ ਸਾਹਮਣੇ ਉਹ ਪੈਂਦੀ ਰੇਡ ਚਾਰ, ਘੋੜਾ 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 ਘੋੜਾ, ਏ ਕਬੱਡੀ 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 ਕਬੱਡੀ, ਵੱਖਰਾ ਸਵਾਦ। ਇੱਕ ਪਾਸੇ ਗੁਰੂ ਸਰੀਆ ਔਰ ਨਹੀਂ ਰੀਸ, ਜਿੱਦਾਂ ਕਹਿੰਦੇ ਘੋੜਾ ਢੇਰੀਆਂ ਕੋਲੇ ਆਉਂਦਾ, ਉਹ ਸੁੱਖੀ ਦਾ ਬਾਹਲਾ ਜ਼ੋਰ ਲੱਗਦਾ, ਉਹ ਸੁੱਖੀ ਦਾ ਬਾਹਲਾ ਜ਼ੋਰ ਲੱਗਦਾ।
ਬਾਹਲਾ ਜ਼ੋਰ ਲੱਗਦਾ ਕਰਨ ਬਾਈ ਆਸਟ੍ਰੇਲੀਆ ਵਾਲਾ। ਬਹੁਤ ਧੰਨਵਾਦ ਆ, ਸੁਬਾਹ ਤੋਂ ਲੈ ਕੇ ਵੱਡੀਆਂ ਜ਼ਿੰਮੇਵਾਰੀਆਂ ਨਿਭਾ ਰਿਹਾ। ਬਲਜੀਤ ਵਰਗੇ, ਡਾਕਟਰ ਜਗਦੇਵ ਵਰਗੇ, ਜਗਰਾਜ ਸਿੰਘ ਜੀ ਨੰਬਰਦਾਰ, ਮੱਖਣ ਰੰਧਾਵਾ, ਜਸਵਿੰਦਰ ਜੈਲਦਾਰ, ਰੇਸ਼ਮ ਸਿੱਧੂ ਵਰਗੇ ਵੀਰ, ਬਾਈ ਮੈਂ ਦੇਖਦਾ ਮੋਲਕੀ ਵਰਗੇ, ਜੱਸੀ ਵਾਸੀ ਵਰਗੇ, ਬਿੱਟੂ ਵਰਗੇ ਵੀਰ, ਹਰਦੀਪ ਸੇਖੋਂ ਵਰਗੇ, ਸਾਰਿਆਂ ਦੀ ਹਾਜ਼ਰੀ ਲੱਗਦੀ ਰਹੂ। ਲਓ ਕਹਿੰਦੇ ਮੁੰਡਾ ਕਬੱਡੀ ਪਾਉਣ ਲਈ ਸੰਦੀਪ ਵਧਿਆ ਹੋਇਆ, ਪਰ ਕਹਿੰਦੇ ਮੀਨੇ ਨਾਲ ਟੱਕਰ ਟੱਕਰ ਮੁਕਾਬਲਾ ਟੱਕਰ। ਆਓ ਬੱਲੇ ਬੱਲੇ ਹੋ ਹੋ
ਏ ਇਹ ਸੁੱਖੀ ਹੈ, ਇਹ ਸੁੱਖੀ ਹੈ। ਉਹ ਗੁਰੂ ਸਰੀਆ ਜੇ ਆਏ ਭੱਜਦਾ ਰਿਹਾ, ਓਏ ਆਲਟੋ ਹੱਥਾਂ ਚੋਂ ਨਿਕਲ ਜਾਣਗੀਆਂ। ਜੇ ਆ ਹਰਾਤੀ, ਉਹ ਇੱਕ ਜਗ੍ਹਾ ਤੇ ਪੱਕੀ ਹੈ ਤੁਹਾਡੀ। ਆਓ ਪਰ ਸਾਹਮਣੇ ਕਬੱਡੀ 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 ਕਬੱਡੀ। ਵਾਹ ਓਏ ਕਾਕਿਆ।
ਹੋ। ਬਾਈ ਕਰਨ ਆਸਟ੍ਰੇਲੀਆ ਕਹਿੰਦਾ, ਕਰਨ ਆਸਟ੍ਰੇਲੀਆ ਸਾਡਾ ਭਰਾ, ਕਹਿੰਦੇ ਜਿਉਂਦਾ ਵਾਲੇ ਦਾ ਹਰ ਇੱਕ ਜੱਫਾ ਬਾਈ ਕਹਿੰਦੇ ਇੱਕ ਹਜ਼ਾਰ ਦਾ, ਸੰਦੀਪ ਦੀ ਹਰ ਇੱਕ ਕਬੱਡੀ ਇੱਕ ਹਜ਼ਾਰ ਰੁਪਏ ਦੀ ਹੋਊਗੀ। ਲੈ ਵੀ ਕਾਲਿਆ ਦੇਖ ਨਜ਼ਾਰੇ, ਦੇਖ ਜੈਲਦਾਰਾ, ਮੋਲਕੀ ਬਾਈ ਜੱਸੀ ਬਹਿ ਜਾਓ, ਸਵਾਦ ਲੈ ਲਓ। ਮਾਸਟਰ ਜੀ ਬੈਠੇ ਆ, ਮੈਚ ਬੜਾ ਤਕੜਾ, ਮੈਚ ਕਾਹਦਾ ਲੱਗਿਆ ਪਿਆ ਸਿੱਖ, ਆਓ ਟੱਕਰ ਹੁਣ ਇੱਧਰ ਹੋਈ ਪਈ ਐ, ਮੈਚ ਕਾਹਦਾ ਲੱਗਿਆ ਪਿਆ। ਆਓ ਡਾਕਟਰ ਜੀ ਬੈਠੇ ਆ, ਵੱਡੀ ਦੇਣਾ ਮੋਲਕੀ, ਲੈ ਲਓ ਸਵਾਦ ਹੁਣ, ਲੈ ਲਓ ਸਵਾਦ ਬਿੱਟੂ। ਨਾ ਬਈ ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਕੋਈ ਨਾ ਮੁੜਕਾ ਤਾਂ ਆਊਗਾ। ਇਹ ਕਿਹੜਾ ਕ੍ਰਿਕਟ ਹੈ, ਜਿੰਨਾ ਕੁ ਇਕੱਠ ਕ੍ਰਿਕਟ ਤੇ ਹੁੰਦਾ ਨਾ, ਇਹਨੇ ਤਾਂ ਸਾਡੇ ਰੇੜੀਆਂ ਵਾਲੇ ਆ ਗਏ, ਇਹ ਵੀ ਦੱਸ ਦੇਣਾ ਤੁਹਾਨੂੰ।
ਆਓ ਪਰ ਕਹਿੰਦੇ ਕਬੱਡੀ ਨੂੰ ਲੋਕ ਪਿਆਰ ਕਰਦੇ ਆ, ਅੱਜ ਤਾਂ ਪੁੱਜਿਆ ਮੇਰੇ ਮਿੱਤਰੋ।
ਇੱਕ
ਕਬੱਡੀ ਪਾਉਣ ਦੇ ਲਈ ਗੱਭਰੂ ਤਿਆਰ ਬਰ ਤਿਆਰ। ਉਹ ਸੇਖੇ ਵਾਲਿਆ, ਇਹਨਾਂ ਮੁੰਡਿਆਂ ਨੂੰ ਕਹਿ ਦੇ ਵੀ ਗੱਲ ਸਾਰੀ ਜੱਫਿਆਂ ਦੇ ਮੁੱਕਣੀ ਹੈ। ਇੱਕ ਪਾਸੇ ਸੁੱਖੀ ਹੈ, ਇੱਕ ਪਾਸੇ ਸੰਦੀਪ ਹੈ, ਵਿਚਕਾਰ ਮੀਨਾ। ਹੁਣ ਕਹਿੰਦੇ ਸੰਦੀਪ ਏ ਓਏ ਬਾਜੇ ਵਾਲਾ, ਓਏ ਓਏ ਬਾਜੇ ਵਾਲਿਆ, ਉਹਨੇ ਥਾਪੀ ਮਾਰੀ ਐ ਓਏ, ਉਹਨੇ ਅੱਕੇ ਨੇ, ਓਏ ਉਹਨੇ ਅੱਕੇ ਨੇ।
ਆਓ ਦੇਖੋ ਥਾਪੀ ਮਾਰੀਆ ਬੰਦਾ ਕਿਆ ਥਾਪੀ ਮਾਰੀਆ, ਕੀ ਕਰੇ ਅੱਕਿਆ ਵੇ, ਥੱਪ ਕੀ ਮਾਰੂਗਾ ਹੁਣ। ਆਓ ਖੜਿਆ ਜਿਉਂਦਾ ਵਾਲੇ ਟਰਾਲੀ ਤੇ, ਆਪਦਾ ਸਪੈਸ਼ਲ ਟਰੈਕਟਰ ਲੈ ਕੇ ਆਇਆ। ਇੱਕ ਪਾਸੇ ਵੱਡੀ ਟੀਮ ਹੈ। ਆਓ ਮੇਰੇ ਮਿੱਤਰੋ ਤਕੜੀ ਜੀ ਟੱਕਰ ਟੱਕਰ ਮੁਕਾਬਲਾ ਬੱਲੇ ਬੱਲੇ ਹੋ ਗਈ ਹੈ। ਆਓ ਤਪੇ ਦਾ ਮੇਲਾ, ਕੁੰਡੀਆਂ ਦੇ ਕੁੰਡੀਆਂ ਦੇ ਸਿੰਘ ਫਸ ਗਏ। ਆਓ ਨਿਤਰੂ ਬੜੇ ਮੈਂ, ਆਓ ਖਾਣੀ ਨਿਤਰੂ।
ਏ ਪਰ ਕਬੱਡੀ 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 ਕਬੱਡੀ।
ਓ ਓ ਓ ਓ ਓ ਬੱਲੇ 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 ਕਬੱਡੀ ਕਬੱਡੀ।
ਵਾਹ ਓਏ ਗੱਭਰੂਆ।
ਆਓ ਚਾਕੋ ਤੇਰੇ ਵਾਲਾ ਘੋੜਾ ਟੰਗਦਾ ਉਹ ਬਗਾਨਿਆਂ ਨੇ।
ਓਏ ਉਹਨਾਂ ਨੇ ਐਕਸ਼ਨ ਕੀਤੇ, ਓਏ ਘੋੜਿਆ ਐਕਸ਼ਨ ਕੀਤੇ ਐ, ਓਏ ਐਕਸ਼ਨ ਕੀਤੇ ਐ ਕਿ ਬੱਲੀਏ ਬਣਾਂਗੇ ਝਾਂਜਰ ਤੇਰੀ, ਓਏ ਨਾਲ ਨਾਲ ਤੇਰੇ ਤੁਰਨਾ, ਜਾਂ ਮਿੱਤਰਾਂ ਨੇ ਕੋਕਾ ਬਣਨਾ ਜਾਂ ਬਣ ਜਾਣਾ ਸੁਰਮਾ, ਨਹੀਂ ਤੇ ਪੱਕੇ ਬਣ ਜਾਣਾ ਏ। ਓ ਗਾਨੀ ਤੇਰੀ ਦੇ ਮਣਕੇ ਅੱਜ ਤੈਨੂੰ ਟੱਕਰਾਂਗੇ।
ਹੋ ਸੱਜਰੇ ਸ਼ਰੀਕ ਤੇਰੇ ਬਣ ਕੇ।
ਓਏ ਪਰ ਆ ਕੀ ਬਣ ਗਿਆ ਜਖੇਪਲ ਵਾਲੇ ਨੇ, ਸੰਦੀਪ ਢਾਲਿਆ।
ਥਾਪੀਆਂ ਵੱਜ ਗਈਆਂ, ਲਲਕਾਰੇ ਵੱਜ ਗਏ, ਥਾਪੀਆਂ ਵੱਜ ਗਈਆਂ, ਲਲਕਾਰੇ ਵੱਜ ਗਏ। ਸੇਖੇ ਵਾਲਾ ਆਓ ਮੁੰਡਾ ਕਾਕਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ, ਫੌਜੀ ਲੱਗਿਆ ਹੋਇਆ। ਆਓ ਮੁੰਡੇ ਕਰਨੀ ਵਰਗੇ ਚੌਂਦਾ ਵਾਲੇ ਲੱਗੇ ਹੋਇਆ। ਕੁਆਟਰ ਫਾਈਨਲ ਦਾ ਮੈਚ ਆਓ ਗਿਆ। ਇਹ ਤਾਂ ਉਹ ਆ ਜਿਹੜਾ ਕਹਿੰਦਾ ਹੁੰਦਾ ਮਿੱਤਰਾਂ ਦੀ ਚੜ੍ਹਤ ਤੋਂ ਮੱਚੇ ਕਾਲਜਾ, ਕੋਈ ਕੈਪਸੂਲ ਲੈ ਲਈ ਤੂੰ ਤੇਜ਼ਾਬ ਦਾ। ਮਿੱਤਰਾਂ ਦੀ ਚੜ੍ਹਤ ਤੋਂ ਮੱਚੇ ਕਾਲਜਾ।
ਓਏ ਦੋ ਕੈਸ ਹੁਣ ਲੈ ਲਈ ਤੂੰ ਪੰਜਾਬ ਦੇ। ਉਧਰੋਂ ਕਾਕਾ ਐਕਸ਼ਨ ਕਰਦਾ, ਓਏ ਉਹ ਜੱਫਾ ਲਾ ਕੇ ਐਕਸ਼ਨ ਕਰਦੇ ਆ। ਬਾਜੇ ਖਾਨੇ ਵਾਲਿਆ, ਬਾਜੇ ਖਾਨੇ ਵਾਲਿਆ, ਬਾਜੇ ਖਾਨੇ ਵਾਲਿਆ, ਬਾਜੇ ਖਾਨੇ ਵਾਲਿਆ। ਓਏ ਭਰਾ, ਓਏ ਭਰਾ ਫੜਨੇ ਪੈਣੇ ਆ ਇਹ।
ਇਹ ਫਰਨੇ ਫੜਿਆਂ ਨੂੰ ਲੋਡ ਕਰ ਲਓ। ਜਿਉਂਦਾਂ ਦੀ ਤੇ ਕਦੇ ਗੁਰੂ ਸਰ ਦੀ ਟੱਕਰ ਟੱਕਰ ਟੱਕਰ, ਮੁਕਾਬਲਾ ਚੋਟੀ ਦਾ, ਗੋਲ ਜਾ ਦਾਇਰਾ, ਇੱਕ ਪਾਸੇ ਮੁੰਡੇ। ਆਏ ਹਾਏ ਓਏ, ਆਏ ਹਾਏ, ਆਏ ਹਾਏ ਓਏ, ਆਏ ਹਾਏ ਓਏ,
ਓਏ ਤਪੇ ਵਾਲਿਓ, ਓਏ ਨਿਕਲਦੀ ਐ ਅੱਗ।
ਨਿਕਲਦੇ ਆ ਭਾਂਬੜ।
ਓਏ ਅੱਜ ਕੀ ਹੋਈ ਜਾਂਦਾ ਪੁੱਛ ਲਾ ਲੋਕਾਂ ਨੂੰ।
ਅੱਜ ਤਪੇ 'ਚ ਹੱਲਾ ਗੁੱਲਾ
ਇਹ ਸਾਰਾ ਰੌਲਾ, ਇਹ ਸਾਰਾ ਰੌਲਾ ਅੱਜ ਤਪੇ 'ਚ।
ਆਲਟੋਆਂ ਦਾ, ਆਲਟੋਆਂ ਦਾ। ਅੱਗ ਨਿਕਲਦੀ ਆ ਅੱਗ।
ਓਏ ਅੱਜ ਤਪੇ 'ਚ ਅੱਗ ਨਿਕਲਦੀ ਏ ਅੱਗ। ਸਾਡੇ ਗੁਲਾਬ ਸਿੱਧੂ ਦਾ ਨੋਟ, ਸਾਡੇ ਕੁਲਵੀਰ ਗਰਾਜ ਦਾ ਨੋਟ, ਸਾਡੇ ਗੁਰਮੀਤ ਦਾ ਨੋਟ, ਸਾਡੇ ਚਰਨਜੀਤ ਦੇ ਪੈਸੇ ਲੱਗੇ ਆ ਆ ਸੰਦੀਪ ਦੀ ਰੇਡ ਤੇ।
ਆਓ ਨੰਬਰ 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 ਰੇਡਰ ਦਾ, ਰੇਡਰ ਦਾ, ਰੇਡਰ ਦਾ। ਜਦੋਂ ਕਹਿੰਦੇ ਵੀ ਮੁੰਡੇ ਮਿੱਤਰੋ ਨੰਬਰ ਜੋੜ ਦੇਣਾ, ਲੋਕਾਂ ਦੀ ਧੜਕਣ ਵੀ ਤੇਜ਼ ਹੋ ਜਾਂਦੀ ਹੈ ਵੀ ਕਿਹੜਾ ਨੰਬਰ ਲਊਗਾ। ਪੂਰਾ ਫਸਮਾ ਦਾ ਮੈਚ ਆ। ਆਓ ਮੇਰੇ ਮਿੱਤਰੋ, ਜਿਹੜੇ ਖੇਡਦੇ ਕਬੱਡੀ ਇੱਕ ਪਾਸੇ, ਹੋ ਹੋ ਹੋ, ਆਓ ਪਹਿਲੇ ਪਾਸੇ ਹੱਲਾ ਗੁੱਲਾ। ਉਹ ਤਪੇ ਵਾਲੋ ਖੁਸ਼ ਹੋ।
ਲਓ ਸਾਹਮਣੇ ਕਹਿੰਦੇ ਅੱਜ ਤਪੇ 'ਚ ਭੰਗੜੇ ਪਈ ਜਾਂਦੇ ਆ। ਚੋਟੀ ਦਾ ਮੈਚ ਮੇਰੇ ਮਿੱਤਰੋ, ਅਗਲੇ ਮੈਚਾਂ ਵਾਲੀਆਂ ਟੀਮਾਂ ਉਹ ਵੀ ਨੇੜੇ ਆ ਜਾਣ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ। ਅਗਲੇ ਮੈਚਾਂ ਵਾਲੀਆਂ ਟੀਮਾਂ ਵੀ ਤਿਆਰ ਰਹਿਣ। ਪਰ ਪੈਂਦੀ ਰੇਡ ਜਖੇਪਲ ਵਾਲੇ ਮੀਣਿਆ, ਜਖੇਪਲ ਵਾਲੇ ਮੀਣਿਆ, ਪਰ ਬਾਜੇ ਖਾਨੇ ਵਾਲਾ ਇੱਥੇ ਰੱਖੋ।
ਰੇਡਰ ਦਾ ਕਰਨ ਆਸਟ੍ਰੇਲੀਆ। ਜਿਉਂਦਾ ਵਾਲੇ ਜਿੰਨੇ ਵੀ ਨੰਬਰ ਲੈਣਗੇ, ਹਰ ਇੱਕ ਨੰਬਰ ਦਾ ਇੱਕ ਹਜ਼ਾਰ, ਸੰਦੀਪ ਦਾ ਇੱਕ ਹਜ਼ਾਰ, ਮਨਦੀਪ ਵਰਗੇ, ਕੈਫ ਵਰਗੇ, ਤਰਵਿੰਦਰ ਵਰਗੇ, ਆਓ ਸਿੱਧੂ ਵਰਗੇ ਕੈਨੇਡਾ 'ਚ ਕੋਈ ਆਸਟ੍ਰੇਲੀਆ 'ਚ। ਕਹਿੰਦਾ ਅੱਜ ਤਪੇ 'ਚ ਮੇਲਾ ਸਿਰੇ ਹੀ ਹੋਣਾ ਪਿਆ, ਤਪੇ 'ਚ ਮੇਲਾ।
ਓਏ ਸੁਰਾਈ ਸੁਰਾਈ ਸੁਰਾਈ, ਓਏ ਆ ਛੋਟਾ ਸ਼ਾਜੀ ਐਕਸ਼ਨ ਕਰਦਾ ਚੰਦਰਾ, ਓਏ ਐਕਸ਼ਨ ਕਰਦਾ। ਗੱਗੂ ਘੜੈਲੀ ਵੀ ਆਇਆ ਸਾਡਾ ਵੀਰ, ਕਬੱਡੀ ਨੌ ਸਟਾਪ ਪੇਜ ਵਾਲਾ ਮਨਦੀਪ ਆਸਟ੍ਰੇਲੀਆ ਵੱਲੋਂ ਅੱਜ ਵੱਡੇ ਬਾਈ ਨੂੰ ਉਹ ਕੱਪ ਦਿੱਤਾ ਜਾਣਾ। ਬੱਬੂ ਘੜੈਲੀ ਨੂੰ ਮੁਬਾਰਕਬਾਦ। ਕਬੱਡੀ ਦਾ ਕਹਿੰਦੇ ਮਸੀਹਾ, ਕਬੱਡੀ ਦਾ ਆਸ਼ਿਕ ਉਹ ਭਰਾ ਪੁੱਜਿਆ ਮੇਰੇ ਮਿੱਤਰੋ। ਜੱਖੇ ਪਲਾਲਾ ਮੀਣਾ ਤਿਆਰ ਹੈ। ਆਓ ਸਾਹਮਣੇ ਪੈਂਦੀ ਰੇਡ, ਓਏ ਕਬੱਡੀ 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 ਕਬੱਡੀ, ਢਾਲਿਆ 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 ਢਾਲਿਆ।
ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ, ਧਾਰਿਆ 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 ਧਾਰਿਆ।
ਓਏ ਅੱਜ ਤਪੇ 'ਚ,
ਓ ਕੀ ਹੋਈ ਜਾਂਦਾ, ਕੀ ਹੋਈ ਕੀ ਹੋਈ ਜਾਂਦਾ?
ਅੱਜ ਤਪੇ 'ਚ ਓਏ ਜਿਉਂਦਾ ਵਾਲੇ ਨੂੰ ਢਾਹ ਕੇ ਥਾਪੀ ਮਾਰੀ ਆ।
ਉਹ ਥਾਪੀ ਕਾਹਨੂੰ ਮਾਰੀਆਂ, ਮੂਰੇ ਹੋ ਕੇ ਮਾਰੀਆਂ ਬਗਾਨੇ ਨੇ, ਅੱਕੇ ਵੇਣੇ ਮਾਰੀਆਂ, ਅੱਕੇ ਵੇਣੇ ਮਾਰੀ ਐ। ਪਿਆਰ ਨਾਲ, ਪਿਆਰ ਨਾਲ, ਇਹ ਗੇਮ ਹੈ, ਇਹ ਮੈਨੂੰ ਪਤਾ ਜੋਸ਼ ਹੈ, ਇਹ ਜਿੱਤ ਹਾਰ ਦਾ ਚੱਲਦੀ ਹੈ।
ਐਦਾਂ ਨਾ ਕਰੋ
ਇਹ ਬੇਨਤੀ ਆ ਤੁਸੀਂ ਪਲੇਅਰ ਹੋ,
ਜਿਉਂਦਾ ਵਾਲਿਓ, ਜੇ ਤੁਸੀਂ ਲਾਏ ਆ ਥਾਪੀ ਉਹਨਾਂ ਨੇ ਵੀ ਮਾਰਨੀ ਆ।
ਇਹ ਥਾਪੀਆਂ ਦਾ ਹਾਂ ਇਹ ਨੋਟ ਰੱਖਿਆ ਕਰੋ, ਇਹ ਲੋਕਾਂ ਨੂੰ ਫਿਰ ਸਵਾਦ ਕਿਵੇਂ ਆਊਗਾ?
ਐਦਾਂ ਨਾ ਕਰੋ ਮੇਰੇ ਵੀਰ।
ਮੈਂ ਇੱਕੋ ਗੱਲ ਕਹਿਣਾ, ਜੇ ਤੁਸੀਂ ਥਾਪੀਆਂ ਨਾ ਮਾਰੋਗੇ, ਨੰਬਰ ਨਹੀਂ ਲਾਓਗੇ, ਜੱਫੇ ਨਹੀਂ ਲੱਗਣਗੇ, ਫਿਰ ਲੋਕਾਂ ਨੂੰ ਸਵਾਦ ਕਿਵੇਂ ਆਊਗਾ? ਇਹ ਨੋਟ ਰੱਖਿਆ ਕਰੋ। ਪਲੇਅਰ 'ਚ ਸਭ ਤੋਂ ਪਹਿਲੀ ਚੀਜ਼ ਹੁੰਦੀ ਹੈ ਸਹਿਨਸ਼ੀਲਤਾ, ਇਹਨੂੰ ਲੈ ਕੇ ਚੱਲਿਆ ਕਰੋ। ਮੈਚ ਬੜਾ ਤਕੜਾ, ਚੋਟੀ ਦਾ ਮੁਕਾਬਲਾ, ਟੱਕਰ ਹੋਈ ਵੀ ਆ ਮੇਰੇ ਮਿੱਤਰੋ। ਆਹ ਬੱਲੇ ਬੱਲੇ ਹੁੰਦੀ ਹੈ ਦੋਨੇ ਪਾਸੇ। ਸੇਖੇ ਵਾਲੇ, ਆਓ ਸੇਖੇ ਵਾਲੇ ਕਾਕੇ ਦੀ ਪਈ ਹੋਈ ਕਬੱਡੀ, ਲੱਗਦਾ ਜੋ। ਆਏ ਹਾਏ ਆਏ ਹਾਏ ਆਏ ਹਾਏ,
ਓਏ ਸੇਖੇ ਵਾਲੇ ਦੀ ਰੇਡ ਕਿੱਦਾਂ ਲੱਗੀ ਤਪੇ ਵਾਲੇ?
ਵਾਹ ਜੀ ਵਾਹ। ਜਦੋਂ ਬੰਦਾ ਜਿੱਤਦਾ ਹੋਵੇ ਨਾ, ਜਿੱਤਦਾ ਹੋਵੇ, ਕਈ ਯਾਰ ਬਣੇ ਬਣਾਏ ਲੱਡੂ ਰਹਿ ਜਾਂਦੇ ਆ, ਜਿੱਤਣ ਵਾਲੇ ਦੇ ਬਣੇ ਬਣਾਏ ਲੱਡੂ ਰਹਿ ਜਾਂਦੇ ਆ।
ਸੁਰਾ
ਮੈਂ ਪਹਿਲਾਂ ਦੱਸਦਾ ਭਾਈ, ਬੇਨਤੀ ਆ ਗਰਾਊਂਡ ਨੂੰ ਖਾਲੀ ਕਰ ਦਿਓ। ਕਰਨ ਆਸਟ੍ਰੇਲੀਆ ਜਿੰਨੇ ਵੀ ਜਿਉਂਦਾ ਵਾਲੇ ਨੰਬਰ ਲੈਣਗੇ, ਹਰ ਇੱਕ ਨੰਬਰ ਦਾ ਹਜ਼ਾਰ। ਇੱਥੇ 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 ਆਉ ਗਿਆ, ਆ ਜਾ ਫਿਰ ਕੁੜੀ ਵਾਲਿਆ।
ਆਓ ਸਾਹਮਣੇ ਕਹਿੰਦੇ ਘੋੜਾ ਫੇਰ ਆ ਗਿਆ। ਲੈ ਵੀ ਮੰਡੀ ਕਲਾਂ ਵਾਲਿਆ ਥੋੜੀ ਖੋਲਦੀ ਤੇ ਖੋਲ ਦੇ ਮੇਰਾ ਵੀਰ। ਮੰਡੀ ਕਲਾਂ ਵਾਲਿਆ ਤੇਰਾ ਵੀ ਧੰਨਵਾਦ ਹੈ। ਪਰ ਸਾਹਮਣੇ ਘੋੜੇ ਦੀ ਰੇਡ, ਜਾਫੀ ਚਾਰ, ਚਾਰਾਂ ਚੋਂ ਕੌਣ? ਆਓ ਚਾਰੇ ਪੱਟਾਂ ਤੋਂ ਥਾਪੀਆਂ ਮਾਰਦੇ ਆ। ਅੱਜ ਤਪੇ ਦਾ ਮੇਲਾ ਚੱਲਦਾ, ਮੇਲਾ ਸਿਰੇ ਦਾ, ਘੋੜੇ ਦੀ ਕਬੱਡੀ ਤੇ।
ਆਓ ਚਾਕੋ ਬਗਾਨਿਆਂ ਨੇ ਟੰਗਤਾ ਓਏ, ਘੋੜਾ ਟੰਗਤਾ ਓਏ, ਘੋੜਾ ਟੰਗਤਾ ਓਏ, ਘੋੜਾ ਸਾਂਭਤਾ ਓਏ। ਏ ਆ ਏ ਆ ਏ ਆ ਉਹ ਸਵਾਦ ਆਇਆ ਤਪਿਆ ਬੋਲੇ ਸੋਹਣਿਆ। ਕੋਈ ਨਾ, ਪਿਆਰ ਮਿਲਿਆ ਕਰੋ ਇੱਕ ਦੂਜੇ ਨੂੰ, ਕੁਛ ਨਹੀਂ ਹੁੰਦਾ।
ਓਏ ਤਪੇ ਵਾਲਿਓ, ਮੇਲਾ ਕਿੱਦਾਂ ਲੱਗਿਆ?
ਨੰਬਰ ਬੋਲਦੀ ਹੈ, ਖੜਦਾ ਮੇਲਾ ਤਾਂ ਲੋਕਾਂ ਨੂੰ ਪਤਾ ਕਿਵੇਂ ਲੱਗਿਆ।